Darbar Updesh ਪੇਸ਼ ਕਰਦੇ ਨੇ।
ਦਸਵੇਂ ਪਾਤਸ਼ਾਹ ਕਲਗੀਆਂ ਵਾਲੇ ਸਤਿਗੁਰੂ ਹਜ਼ਾਰਾਂ ਦੇ ਇਕੱਠ ਵਿੱਚ ਸਟੇਜ ਤੇ ਖੜ ਕੇ ਪੰਜ ਆਵਾਜ਼ਾਂ ਜਿਵੇਂ ਦਿੰਦੇ ਨੇ ਤੇ ਗੁਰੂ ਦੇ ਪਿਆਰੇ ਸਿੱਖ ਜਿਵੇਂ ਆਪਣਾ ਸੀਸ ਭੇਟਾ ਕਰਦੇ ਨੇ, ਉਹ ਸਮੇਂ ਦੀ ਵਾਰਤਾ ਸ਼੍ਰੀਮਾਨ ਸਵਾਮੀ ਸੰਤ ਦਰਬਾਰਾ ਸਿੰਘ ਮਹਾਰਾਜ ਲੋਪੋ ਵਾਲਿਆਂ ਦੀ ਕਲਮ ਨੇ ਜਿਵੇਂ ਬਿਆਨ ਕੀਤੀ ਹੈ, ਮੇਰੇ ਸਾਥੀ ਭਾਈ ਜਗਦੀਪ ਸਿੰਘ ਤੇ ਪ੍ਰਗਟ ਸਿੰਘ ਕਹਿਣਗੇ। ਇਹ ਝੋਕ ਸ਼ਾਮੇ ਦੋ ਦੀਆਂ ਦੇਗਾਂ ਆਉਣਗੀਆਂ। ਮਹਾਰਾਜ ਕਹਿੰਦੇ ਆਵੋ ਧਰ ਸੀਸ ਤਲੀ ਤੇ ਲੰਘਣਾ ਜੇ ਪ੍ਰੇਮ ਗਲੀ। ਤੇ ਗੁਰੂ ਦੇ ਪਿਆਰੇ ਸਿੱਖ ਕਹਿੰਦੇ ਨੇ ਸਾਂਭ ਲੋ ਸੀਸ ਅਮਾਨਤ ਸਤਿਗੁਰ ਜੀ ਤੇਰੀ ਆ। ਕਲਗੀਆਂ ਵਾਲੇ ਪਾਤਸ਼ਾਹ ਜਿਵੇਂ ਆਵਾਜ਼ਾਂ ਦਿੰਦੇ ਨੇ, ਗੁਰੂ ਦੇ ਪਿਆਰੇ ਸਿੱਖ ਸੀਸ ਭੇਟਾ ਦੇ ਖਪਲਾਹੇ ਕਿਆ ਕਰਦੇ।
ਬੋਲੇ ਦਸ਼ਮੇਸ਼ ਪਾਤਸ਼ਾਹ ਤਖਤ ਤੇ ਚੜ ਕੇ ਐ, ਖਿੱਚ ਲਈ ਸ਼ਮਸ਼ੀਰ ਮਿਆਨੋਂ ਜੋਸ਼ ਨਾਲ ਫੜ ਕੇ ਐ, ਹੈ ਜੋ ਸਿੱਖ ਸਦਕੀ ਮੇਰਾ ਦੱਸੋ ਪਰ ਖੜ ਕੇ ਐ, ਸਾਨੂੰ ਅੱਜ ਪੈ ਗਈ ਸਿੱਖੋ ਸੀਸ ਦੀ ਲੋੜ ਕੱਲੀ, ਆਵੋ ਧਰ ਸੀਸ ਤਲੀ ਤੇ ਲੰਘਣਾ ਜੇ ਪ੍ਰੇਮ ਗਲੀ, ਆਵੋ ਧਰ ਸੀਸ ਤਲੀ ਤੇ।
ਸੁਣ ਕੇ ਸਿੱਖ ਦਇਆ ਰਾਮ ਜੀ ਕਹਿੰਦਾ ਬਲਿਹਾਰ ਗੁਰੂ, ਛੇਤੀ ਸ਼ਮਸ਼ੀਰ ਨਜ਼ਰ ਦਾ ਕਰ ਜੋ ਹੁਣ ਵਾਰ ਗੁਰੂ, ਹੋਵੇ ਜੇ ਬਚਨ ਤੇਰੇ ਦਾ ਸਿਰ ਨਾ ਸਤਕਾਰ ਗੁਰੂ, ਐਦੂੰ ਫਿਰ ਚੰਗੀ ਕਿਸਮਤ ਹੋਣੀ ਕੀ ਮੇਰੀ ਐ, ਸਾਂਭ ਲੋ ਸੀਸ ਅਮਾਨਤ ਸਤਿਗੁਰ ਜੀ ਤੇਰੀ ਐ, ਸਾਂਭ ਲੋ ਸੀਸ ਅਮਾਨਤ।
ਤੰਬੂ ਵਿੱਚ ਲੈ ਗਏ ਫੜ ਕੇ ਹੋ ਜਾ ਤੋ ਕਾਲੀ ਨਾ, ਲਿਆਂਦੀ ਫਿਰ ਭਰੀ ਭਗੌਤੀ ਗੌਨ ਦੀ ਲਾਲੀ ਨਾ, ਬੋਲਦੇ ਨਾਲ ਜੋਸ਼ ਦੇ ਜਾਇਓ ਕੋਈ ਖਾਲੀ ਨਾ, ਕੋਈ ਗੁਰੂ ਘਰ ਦਾ ਪ੍ਰੇਮੀ ਦੇਵੇ ਇੱਕ ਹੋਰ ਬਲੀ, ਆਵੋ ਧਰ ਸੀਸ ਤਲੀ ਤੇ ਲੰਘਣਾ ਜੇ ਪ੍ਰੇਮ ਗਲੀ, ਆਵੋ ਧਰ ਸੀਸ ਤਲੀ ਤੇ।
ਉੱਥੇ ਫਿਰ ਧਰਮੇ ਹੋਰੀ ਪ੍ਰੇਮ ਵਿੱਚ ਰੰਗੇ ਜੀ, ਮੁਖੋ ਜੇ ਆਪ ਦਾਤਿਆ ਸੀਸ ਤੋਂ ਮੰਗੇ ਜੀ, ਐਦੋਂ ਕੀ ਭਾਗ ਕਿਸੇ ਦੇ ਹੋਣੇ ਹੁਣ ਚੰਗੇ ਜੀ, ਕਿਰਪਾ ਦੀ ਭਰੀ ਦ੍ਰਿਸ਼ਟੀ ਪਾਪੀ ਤੇ ਫੇਰੀ ਐ, ਸਾਂਭ ਲੋ ਸੀਸ ਅਮਾਨਤ ਸਤਿਗੁਰ ਜੀ ਤੇਰੀ ਐ, ਸਾਂਭ ਲੋ ਸੀਸ ਅਮਾਨਤ।
ਓ ਤੀਜੀ ਵਾਰ ਸਤਿਗੁਰ ਬੋਲੇ ਹੋ, ਤੀਜੀ ਵਾਰ ਸਤਿਗੁਰ ਬੋਲੇ ਹੋਰ ਇੱਕ ਸੀਸ ਦਿਓ, ਭਗਤੀ ਮਨਜੋਰ ਕਰਾ ਲੋ, ਭਗਤੋ ਜਗਦੀਸ਼ ਦਿਓ। ਲੈਣੀ ਜੇ ਸੰਦ ਸਿੱਖੀ ਦੀ, ਸੀਸ ਦੀ ਫੀਸ ਦਿਓ। ਆਵੋ ਪਰਵਾਨੇ ਬਣ ਕੇ ਪ੍ਰੇਮ ਦੀ ਸ਼ਮਾ ਜਲੀ, ਆਵੋ ਧਰ ਸੀਸ ਤਲੀ ਤੇ ਲੰਘਣਾ ਜੇ ਪ੍ਰੇਮ ਗਲੀ, ਆਵੋ ਪਰਵਾਨੇ ਬਣ ਕੇ।
ਉੱਠਿਆ ਫਿਰ ਮੋਹਕਮ ਖਾ ਕੇ, ਦਿਲ ਦੇ ਵਿੱਚ ਜੋਸ਼ ਬੜਾ, ਧਰਤਾ ਸਿਰ ਚਰਨਾਂ ਉੱਤੇ, ਦਿਲ ਵਿੱਚ ਅਫਸੋਸ ਬੜਾ, ਖੁੰਝ ਗਿਆ ਦੋ ਵਾਰ ਬਚਨ ਮੈਂ, ਹੋ ਗਿਆ ਇਹ ਦੋਸ਼ ਬੜਾ। ਹੁੰਦਾ ਬਸ ਬਹੁਤ ਗੁਰੂ ਦਾ ਆਖਿਆ ਇੱਕ ਬੇਰੀ ਐ, ਸਾਂਭ ਲੋ ਸੀਸ ਅਮਾਨਤ ਸਤਿਗੁਰ ਜੀ ਤੇਰੀ ਐ, ਸਾਂਭ ਲੋ ਸੀਸ ਅਮਾਨਤ।
ਚੌਥੀ ਵਾਰ ਸਤਿਗੁਰ ਬੋਲੇ ਫੇਰ ਲਲਕਾਰ ਕੇ, ਹੋਰ ਸਿੱਖ ਉੱਠ ਕੇ ਆਵੋ ਹੇਠਾਂ ਤਲਵਾਰ ਕੇ। ਸੌਖਾ ਨੀ ਸਿੱਖ ਕਹਾਉਣਾ ਨਾਨਕ ਦਰਬਾਰ ਕੇ, ਭੇਖ ਦੀ ਸਿੱਖੀ ਵਾਲੀ ਦੁਨੀਆ ਹੁਣ ਖਿਸਕ ਚੱਲੀ। ਆਵੋ ਧਰ ਸੀਸ ਤਲੀ ਤੇ ਲੰਘਣਾ ਜੇ ਪ੍ਰੇਮ ਗਲੀ, ਆਵੋ ਪਰਵਾਨੇ ਬਣ ਕੇ।
ਓਏ ਉੱਠ ਕੇ ਸਿੱਖ ਸਾਹਿਬ ਬੋਲਿਆ, ਓ ਉੱਠ ਕੇ ਸਾਹਿਬ ਬੋਲਿਆ, ਸੰਤ ਸਿਪਾਹੀ ਦਾ ਮੇਰੇ ਤੇ ਜੇ ਦੋ ਤੁੱਠਾ ਹੋਰ ਕੀ ਚਾਹੀਦਾ, ਤੁਹਾਡੇ ਦੇ ਨਾਲ ਹੁਕਮ ਦੇ ਹੁੰਦਾ ਹਜਰਾਹੀ ਦਾ, ਮੁੱਕਦੀ ਅੱਜ ਇਸੇ ਗੱਲ ਤੋਂ ਮੰਜ਼ਲ ਲੰਬੇਰੀ ਐ, ਸਾਂਭ ਲੋ ਸੀਸ ਅਮਾਨਤ ਸਤਿਗੁਰ ਜੀ ਤੇਰੀ ਐ, ਸਾਂਭ ਲੋ ਸੀਸ ਅਮਾਨਤ।
ਬੋਲੇ ਹੁਣ ਪੰਜਵੀਂ ਵਾਰੀ ਓਏ, ਬੋਲੇ ਹੁਣ ਪੰਜਵੀਂ ਵਾਰੀ, ਲੈ ਕੇ ਹੱਥ ਝੰਡੀ ਨੂੰ, ਸਿੰਘੋ ਕੋਈ ਫੜੋ ਆਣ ਕੇ ਪ੍ਰੇਮ ਦੀ ਝੰਡੀ ਨੂੰ, ਪਿੱਛੋਂ ਪਛਤਾਉਣਾ ਪੈ ਜੂ ਪਾ ਕੇ ਗੱਲ ਠੰਡੀ ਨੂੰ। ਸਿੱਖੀ ਦੀ ਖਾਤਰ ਸੋਚੀ ਬਹੁਤ ਮੈਂ ਬਾਤ ਭਲੀ, ਆਵੋ ਧਰ ਸੀਸ ਤਲੀ ਤੇ ਲੰਘਣਾ ਜੇ ਪ੍ਰੇਮ ਗਲੀ, ਆਵੋ ਪਰਵਾਨੇ ਬਣ ਕੇ।
ਹਿੰਮਤ ਸਿੰਘ ਹੱਥ ਜੋੜਦਾ, ਕਿਰਪਾ ਹਜੂਰ ਕਰੋ, ਪੰਜਵਾਂ ਹੁਣ ਸੀਸ ਗੁਰੂ ਜੀ ਮੇਰਾ ਮਨਜ਼ੂਰ ਕਰੋ, ਮਾਫ ਦਰਬਾਰ ਸਿੰਘਾ ਸਾਡੇ ਕਸੂਰ ਕਰੋ, ਕੀਤੀ ਜੋ ਬਚਨ ਮੰਨਣ ਨੂੰ ਹੁਣ ਤੱਕ ਮੈਂ ਤੇਰੀ ਐ, ਸਾਂਭ ਲੋ ਸੀਸ ਅਮਾਨਤ ਸਤਿਗੁਰ ਜੀ ਤੇਰੀ ਐ, ਸਾਂਭ ਲੋ ਸੀਸ ਅਮਾਨਤ।